ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਦੇਸ਼ਾਂ ਵਿਦੇਸ਼ਾਂ ਵਸਦੇ ਪੰਜਾਬੀ ਨੂੰ ਤੁਹਾਡੇ ਆਪਣੇ ਬਾਲਮੁਕੰਦ ਸ਼ਰਮਾ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਦੋਸਤੋ, ਹੋਕਾ ਲੈ ਕੇ ਆਇਆ ਪੰਜਾਬੀ ਮਾਂ ਬੋਲੀ ਲਈ ਹੋਕਾ ਕਿ ਤੇਈ, ਚੌਵੀ, ਪੱਚੀ, ਛੱਬੀ ਤੇ ਸਤਾਈ ਸਤੰਬਰ ਵੀਹ ਸੌ ਤੇਈ ਪੰਜਾਬੀ ਮਾਂ ਬੋਲੀ ਯਾਤਰਾ ਸ਼ੁਰੂ ਹੋਣ ਜਾ ਰਹੀ ਆ। ਤੇਈ ਸਤੰਬਰ ਦਸ ਵਜੇ ਪੰਜਾਬ ਭਵਨ ਚੰਡੀਗੜ੍ਹ ਤੋਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੇ ਕਰ ਕਮਲਾਂ ਨਾਲ ਝੰਡੀ ਦੀ ਰਸਮ ਅਦਾ ਕਰਦੇ ਹੋਏ ਇਸ ਰੈਲੀ ਨੂੰ, ਇਸ ਸਾਡੀ ਯਾਤਰਾ ਨੂੰ ਫਲੈਗ ਆਫ ਕਰਨਗੇ, ਝੰਡੀ ਦੇਣਗੇ। ਤੇ ਸਾਡੀ Vishav Punjabi Sabha ਦੇ ਚੇਅਰਮੈਨ ਡਾਕਟਰ ਦਲਵੀਰ ਸਿੰਘ ਕਥੂਰੀਆ ਜੀ ਉਚੇਚੇ ਤੌਰ ਤੇ ਕੈਨੇਡਾ ਤੋਂ ਬਾਈ ਤਰੀਕ ਨੂੰ ਸਾਡੇ ਕੋਲ ਪਹੁੰਚ ਰਹੇ ਆ। ਤੇਈ ਸਵੇਰੇ ਅਸੀਂ ਸਾਰੇ ਹਾਜ਼ਰ ਹੋਵਾਂਗੇ। ਪੰਜਾਬ ਭਵਨ ਤੋਂ ਯਾਤਰਾ ਸ਼ੁਰੂ ਹੁੰਦੀ ਹੋਈ ਇੱਥੋਂ ਮੋਹਾਲੀ ਵਿੱਚ ਤੇ ਉਸ ਤੋਂ ਬਾਅਦ ਪਟਿਆਲਾ, ਬਰਨਾਲਾ, ਸੰਗਰੂਰ, ਬਠਿੰਡਾ, ਮਾਨਸਾ, ਮੋਗਾ, ਮੁਕਤਸਰ, ਸੁਲਤਾਨਪੁਰ ਲੋਧੀ, ਕਪੂਰਥਲਾ, ਜਲੰਧਰ, ਬਾਬਾ ਬਕਾਲਾ, ਬਟਾਲਾ, ਗੋਇੰਦਵਾਲ ਸਾਹਿਬ, ਤਰਨਤਾਰਨ ਹੁੰਦੀ ਹੋਈ ਅੰਮ੍ਰਿਤਸਰ ਸਤਾਈ ਤਰੀਕ ਨੂੰ ਜਾ ਕੇ ਸਮਾਪਤ ਹੋਵੇਗੀ। ਸੋ ਸਾਰੇ ਪੰਜਾਬੀਆਂ ਨੂੰ ਮੇਰੀ ਬੇਨਤੀ ਆ ਕਿ ਹੁੰਮ ਹੁਮਾ ਕੇ ਸਾਡੀ ਇਸ ਪੰਜਾਬੀ ਮਾਂ ਬੋਲੀ ਯਾਤਰਾ ਨੂੰ ਕਾਮਯਾਬ ਕਰੋ। ਜਿੰਨੇ ਵੀ ਖਾਸ ਤੌਰ ਤੇ ਸਾਡੇ ਲੇਖਕ, ਬੁੱਧੀਜੀਵੀ, ਚਿੰਤਕ, ਸਾਡੇ ਸਮਾਜ ਸੇਵੀ, ਸਾਡੇ ਸੰਸਥਾਵਾਂ, ਸਾਡੇ ਗਾਇਕ ਕਲਾਕਾਰ, ਸੈਲੀਬ੍ਰਿਟੀਜ਼, ਸਾਰਿਆਂ ਨੂੰ ਮੇਰੀ ਬੇਨਤੀ ਆ ਹੁੰਮ ਹੁਮਾ ਕੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਲਈ ਆਪਣਾ ਆਪਣਾ ਯੋਗਦਾਨ ਪਾਓ ਤੇ ਸਾਡੀ ਸੰਸਥਾ ਨੂੰ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ।